Harley ਵਾਲਿਆਂ ਨੇ ਨਾ ਇੱਕ ਮਾਡਲ ਹੀ ਕੱਢਿਆ ਸੀ। ਉਹ
ਅੱਛਾ,
ਆ ਵੇਲਾ ਬਲਬ ਕਿੰਨੇ ਦਾ ਇੱਕ, ਇਹ ਲੱਖ ਰੁਪਏ ਦਾ ਇਕੱਲਾ ਬਲਬ ਹੀ ਹੈ ਇਹਦੇ ਚ ਜਿਹੜਾ।
ਇਹ ਕਿੰਨੇ ਦਾ ਇੱਕ ਬਲਬ?
ਹਾਂ, ਇਹ ਸਾਰਾ ਮੈਪ ਤੂੰ ਐਵੇਂ ਨਹੀਂ ਤੈਨੂੰ ਫੋਨ ਐ ਕਰਕੇ ਖੜਨਾ ਪੈਂਦਾ, ਮੈਪ ਮੂਪ ਸਾਰਾ ਇੱਥੇ ਹੀ ਦੱਸਦਾ ਇਹ। ਬਈ ਯਾਰ ਜੇ ਸ਼ਹਿਰ ਸ਼ੂਰ ਜਾਈਏ ਇੰਨਾ ਇਕੱਠ ਹੋ ਜਾਂਦਾ ਸੀ, ਜਨਤਾ ਆ ਜਾਂਦੀ, ਤਾਂ ਹੀ ਆਪਾਂ ਪਲਟੀਨੇ ਦੇ ਉਹ ਸਟਿੱਕਰ ਲਵਾਤੇ ਆ।
ਬਲੈਕਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ, ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ ਦਾ। ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਅੱਜ ਦੀ ਇੰਟਰਵਿਊ 'ਚ। ਤੇ ਮਿੱਤਰੋ, ਇਹ ਆਪਣੀ ਤੀਜੀ ਇੰਟਰਵਿਊ ਆ ਤੇ ਦੋ ਇੰਟਰਵਿਊ ਦਾ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਐਡ ਕਰ ਦੂੰਗਾ ਤੇ ਉਹ ਆਪਣੇ ਦੂਜੇ ਪੇਜ ਤੇ ਤੁਸੀਂ ਜਾ ਕੇ ਵੇਖ ਸਕਦੇ ਹੋ। ਤੇ ਮਿੱਤਰੋ, ਅੱਜ ਆਪਾਂ ਖੜੇ ਆ ਪਿੰਡ ਬੁੱਟਰ ਤੇ ਜਿਵੇਂ ਕਿ ਤੁਸੀਂ ਵੇਖ ਸਕਦੇ ਝੋਟਾ ਤੇ ਝੋਟਾ ਬਾਈ ਦਾ, ਬਾਈ ਨਾਲ ਕਰਾਉਣੇ ਤੁਹਾਡੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਤੇ ਹਾਂਜੀ ਬਾਈ, ਆਪਦਾ ਇੰਟਰੋਡਕਸ਼ਨ ਦੇ ਦਿਓ ਬਾਈ। ਤੇ ਹਾਂਜੀ ਬਾਈ, ਆਪਦੀ ਇੰਟਰੋਡਕਸ਼ਨ ਦੇ ਦਿਓ ਬਾਈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਪਰ ਇਹਦੀ ਕੋਈ ਲੋੜ ਨਹੀਂ ਸੀ ਟਾਈਮ।
ਉਹ ਨਹੀਂ ਬਾਈ, ਤੇ ਬਾਕੀ ਆਪਾਂ ਇਹਦੇ ਤੋਂ ਗੱਲ ਝੋਟੇ ਤੋਂ ਗੱਲ ਸਟਾਰਟ ਕਰਦੇ। ਬਾਈ, ਇਹ ਕਿਹੜਾ ਮੋਟਰਸਾਈਕਲ ਕਿਹੜਾ, ਪਹਿਲਾਂ ਸਾਨੂੰ ਇਹ ਦੱਸੋ ਤੁਸੀਂ।
ਇਹ ਬਈ
ਉੱਚੀ ਬਾਈ, ਥੋੜਾ ਉੱਚੀ ਬੋਲੋ, ਸਾਡੇ ਮੈਕ ਨਾ ਓਨੇ ਨਹੀਂ ਹਾਈ।
ਪਹਿਲਾਂ ਸਮਝਾ ਮੈਨੂੰ ਕੀ ਕਹਿਣਾ ਸੀ।
कैसे कैसे लोग रहते हैं यार यहाँ पर। साला तुमको पागल कुत्ते का गाड़ी उठा के ले जाएगा, बता रहे हैं।
ਤੇ ਬਾਈ ਯਾਰ, ਇਹ ਹੈ ਮਾਡਲ ਕਿਹੜਾ ਇਹ ਮੋਟਰਸਾਈਕਲ?
ਇਹ ਬਈ Harley ਵਾਲਿਆਂ ਨੇ ਨਾ ਇੱਕ ਮਾਡਲ ਹੀ ਕੱਢਿਆ ਸੀ, ਉਹ ਆਪਾਂ ਖਰੀਦ ਲਿਆ ਸੀਗਾ।
ਅੱਛਾ, ਠੀਕ ਆ।
ਹਾਂ ਬਈ,
ਤੇ ਬਈ ਇਹਦੀ ਫਿਰ ਕੀਮਤ ਕੂਮਤ ਉਦੋਂ ਕੀ ਸਹੀ ਆ?
ਕੀਮਤ ਬਈ ਕੀ ਪੁੱਛੇਗਾ ਤੈਂ, ਐਵੇਂ ਤੂੰ ਹੈਂਗ ਹੋ ਜਾਏਗਾ। ਆਹ ਵੇਲਾ ਬਲਬ ਕਿੰਨੇ ਦਾ ਇੱਕ, ਇਹ ਲੱਖ ਰੁਪਏ ਦਾ ਇਕੱਲਾ ਬਲਬ ਹੀ ਹੈ ਇਹਦੇ ਚ ਜਿਹੜਾ।
ਇਹ ਕਿੰਨੇ ਦਾ ਇੱਕ ਬਲਬ?
ਹਾਂ, ਤੇ ਤੂੰ ਆਪ ਹੀ ਹਿਸਾਬ ਲਾ ਲਾ।
ਤੇ ਇਹ ਬਈ ਫਿਰ ਲਾਈਟ ਫਿਰ ਇਹ ਲੱਗੀ ਆਈ ਸੀ ਕਿ ਤੁਸੀਂ?
ਇਹ ਬਈ ਮੋਡੀਫਾਈ ਕੀਤਾ ਆਪਾਂ, ਸਿੰਪਲ ਜਿਹਾ ਮੋਡੀਫਾਈ ਕੀਤਾ ਹੈਗਾ।
ਹਾਂ, ਤੇ ਇਹ ਯਾਰ ਇੱਕ ਮੈਂ ਵੇਖੀ ਆ ਨਾ, ਤੁਸੀਂ ਆ ਇਧਰ ਕੈਮਰਾ ਬੰਦ ਕਰੋ।
ਹਾਂ,
ਆ ਯਾਰ, ਤੁਸੀਂ ਸਟਿੱਕਰ ਪਲਟੀਨੇ ਦੇ ਕਾਹਤੋਂ ਲਵਾਏ ਹੋਏ ਉੱਤੇ?
ਇਹ ਬਈ ਯਾਰ ਜੇ ਸ਼ਹਿਰ ਸ਼ੂਰ ਜਾਈਏ ਇੰਨਾ ਇਕੱਠ ਹੋ ਜਾਂਦਾ ਸੀ, ਜਨਤਾ ਆ ਜਾਂਦੀ, ਤਾਂ ਹੀ ਆਪਾਂ ਪਲਟੀਨੇ ਦੇ ਉਹ ਸਟਿੱਕਰ ਲਵਾਤੇ ਆ ਕਿ ਕੋਈ ਤੰਗ ਬਾਹਲਾ ਨਾ ਕਰੇ।
ਠੀਕ,
ਬਾਹਲਾ ਤੰਗ ਕਰਦੇ ਸੀ ਕੰਮਕਾਰ ਵਾਲੇ ਬੰਦੇ ਯਾਰ। ਹੁਣ ਜੇ ਤੁਸੀਂ ਵੀ ਵੇਸਟ ਕੀਤਾ ਹੀ ਆ ਸਾਰਾ ਟਾਈਮ।
ਹਾਂ ਹਾਂ। ਉਹ ਨਹੀਂ ਨਹੀਂ ਨਹੀਂ, ਜਾ ਬਾਈ ਬਾਈ ਓਏ,
ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ।
Yeah, that's
ਉਹਦਾ ਮਤਲਬ ਇਹ ਹੁੰਦਾ ਕਿ ਇਹਨਾਂ ਨੂੰ ਤਕਲੀਫਾਂ ਨਾਲ ਡੀਲ ਕਰਨਾ ਆਉਂਦਾ ਹੈ।
ਬਿਲਕੁਲ।
ਕੋਈ ਨਹੀਂ ਕੋਈ ਨਹੀਂ। ਤੇ ਹੋਰ ਬਈ ਬਾਕੀ ਆਪਾਂ ਇਹਦੇ ਹੋਰ ਫੰਕਸ਼ਨ ਆ ਯਾਰ ਕਿਵੇਂ ਟੁੱਟਿਆ ਹੋਇਆ ਮਗਰਾਟ ਯਾਰ, ਇਹ ਤੁਸੀਂ ਫਿਰ ਕਹਿੰਦੇ ਜੇ ਆਹ ਲੱਖ ਦਾ ਤੇ ਫਿਰ ਆਹ ਨਹੀਂ ਤੁਸੀਂ ਪਵਾਇਆ?
ਤੇ ਬਈ ਇਹ ਕੰਪਨੀ ਨੇ ਆਹ ਆਏ ਨਹੀਂ ਬਾਅਦ ਚ ਮਗਰਾਟ ਇਹਨਾਂ ਦੇ, ਤੇ ਤਾਂ ਕਰਕੇ ਫਿਰ ਮਹਿੰਗਾ ਬਾਹਲਾ ਸਮਾਨ ਇਹਦਾ।
ਅੱਛਾ,
ਹਾਂ, ਜਿਵੇਂ ਮਰਜ਼ੀ ਲਾ ਲਾ ਫਿਰ।
ਪੈਸੇ ਹੈ ਨਹੀਂ ਤੁਹਾਡੇ ਕੋਲ? ਠੀਕ ਹੈ।
ਹੂੰ, ਸਮਝ ਆਈ।
ਫਿਰ ਤਾਂ ਯਾਰ, ਫਿਰ ਤਾਂ ਇਹਦੇ ਅਲਾਏ ਵੀ ਮੈਂ ਵੇਖਿਆ ਯਾਰ, ਟਾਇਰ ਵੀ ਨਹੀਂ ਤੁਸੀਂ ਪਾਇਆ ਕਿ ਇਹ ਵੀ ਨਹੀਂ ਕੰਪਨੀ ਦਾ ਆਉਂਦਾ?
ਇਹ ਕੰਪਨੀ ਦੇ ਨਹੀਂ ਬਈ, ਇਹ ਟਾਇਰ ਤਾਂ ਨਵੇਂ ਟਾਇਰ ਆ ਯਾਰ, ਕੌਣ ਕਹਿੰਦਾ ਉਹ ਆ ਟਾਇਰ, ਜਮਾਂ ਨਵੇਂ ਟਾਇਰ ਆ ਯਾਰ।
ਅੱਛਾ, ਇਹ ਲੋ ਪ੍ਰੋਫਾਈਲ ਇੱਧਰ ਮਾੜਾ ਕਿਵੇਂ ਮਾੜਾ ਨੇੜੇ ਕਰਕੇ ਵਿਖਾ ਰਹੀ ਯਾਰ, ਇਹ ਲੋ ਪ੍ਰੋਫਾਈਲ ਵਾਲੇ ਆ ਬਈ ਯਾਰ ਟਾਇਰ।
ਹੂੰ, ਹਾਂ ਹਾਂ ਬਈ, ਬਸ ਉਹੀ ਜਿਹੜੇ ਕਹਿਤਾ ਤੂੰ।
ਠੀਕ।
ਹੂੰ,
ਤੇ ਯਾਰ ਇਹਦੇ ਅਲਾਏ ਦਾ ਕੀ ਹਿਸਾਬ, ਕਿੰਨਾ ਕੁ ਕੀ ਰੇਟ ਰੂਟ ਆ ਇਹਨਾਂ ਦਾ ਬਈ?
ਨਾ ਪੁੱਛ ਬਈ ਯਾਰ ਰੇਟ, ਤੂੰ ਮੈਨੂੰ ਛੇਤੇ ਕਰਾ ਕਰਾ ਹੈ ਕਰਾਏਗਾ ਮੈਨੂੰ ਵੀ।
ਉਹ ਯਾਰ ਬਈ ਐ ਨਾ ਹੁਣ ਕਿਸੇ ਨੇ ਹੋਰ ਵੀ ਬਾਈਆਂ ਦੇ ਹੁੰਦਾ।
ਹਾਂ ਬਸ ਕੋਈ ਨਾ, ਬਾਈਆਂ ਨੂੰ ਪਤਾ ਹੀ ਹੋਊਗਾ।
ਨਹੀਂ ਪਤਾ ਤੂੰ ਦੱਸ ਦੇ ਯਾਰ।
ਕੀ ਦੱਸਾਂ ਯਾਰ ਮੈਂ ਤੈਨੂੰ, ਆਹ ਵੇਲਾ ਥਾਰ ਦਾ ਵੇਲਾ ਵੀਲ ਕਿੰਨੇ ਦਾ ਆਉਂਦਾ
ਬਈ ਸਾਡੇ ਕੋਲ ਤਾਂ ਥਾਰ ਵੀ, ਸਾਡੇ ਕੋਲ ਤਾਂ ਸਾਈਕਲ ਵੀ ਹੈ ਨਹੀਂ ਬਈ।
ਹੈ? ਨਹੀਂ ਥਾਰ, ਮੈਂ ਵੀ ਤੁਹਾਡੇ ਤੋਂ ਰੇਟ ਹੀ ਪੁੱਛਦਾ ਸੀ।
ਨਹੀਂ ਬਈ ਤੁਹਾਨੂੰ ਨਹੀਂ ਪਤਾ, ਤੁਸੀਂ ਨਾ ਸਾਨੂੰ।
ਇਹਦਾ ਯਾਰ ਆਹ ਲਾਈਟ ਵੇਲਾ ਲੱਖ ਦੀ ਆ ਤੇ ਦੁੱਗਣੇ ਦਾ ਵੀਲ ਆਉਂਦਾ ਇਹਦਾ।
ਹਾਂ ਹਾਂ, 2 ਲੱਖ ਦਾ ਵੀਰ,
ਹਾਂ
2 ਲੱਖ ਦਾ
ਹਾਂ, ਤਾਂ ਕਰਕੇ ਆਪਾਂ ਉਦੋਂ ਹੀ ਪਵਾ ਲਏ ਸੀ, ਉਦੋਂ ਹੈਗੇ ਸੀ, ਹੁਣ ਬਸ ਠੀਕ ਆ।
ਯਾਰ ਬਈ ਯਾਰ ਹੁਣ ਠੀਕ ਹੈ।
ਹੂੰ
ਤੇ ਯਾਰ ਆਹ ਕਿਵੇਂ, ਮੈਂ ਇੱਕ ਤੁਹਾਡੀ ਰੀਲ ਵੇਖੀ ਸੀਗੀ, ਉਹਦੇ ਚ ਕਿੱਕ ਟੁੱਟ ਗਈ ਸੀ ਤੇ ਕਿੱਕ ਤੁਸੀਂ ਵੈਲਡ ਕੀਤੀ, ਮਿਲੀ ਨਹੀਂ, ਫਿਰ ਕੀ ਚੱਕਰ ਬਣਿਆ ਸੀ ਇਹ?
ਹੂੰ ਬਈ ਮੈਂ ਤੈਨੂੰ ਕਿੰਨੇ ਵਾਰੀ ਕਹਿਤਾ ਯਾਰ, ਸਮਾਨ ਨਹੀਂ ਆਉਂਦਾ, ਨਹੀਂ ਆਉਂਦਾ, ਕਿਉਂ ਲਹੂ ਪੀਤਾ?
ਉਹ ਬਾਈ ਕਰਨਾ ਪੈਂਦਾ,
ਉਹ ਹੁਣ ਕਰਨਾ ਪੈਂਦਾ ਕਿ ਮੇਰਾ ਤਾਂ ਨਾ ਦਿਮਾਗ ਖਾ।
ਤੂੰ ਵੀ ਹੋ ਯਾਰ ਬਈ ਕਰਨਾ ਪੈਂਦਾ। ਤੇ ਇੱਧਰ ਆਇਆ, ਇੱਧਰ ਬਈ ਮੀਟਰਾਂ ਤੇ ਆਈ ਮਾੜਾ ਜਿਹਾ। ਆ ਯਾਰ ਮੈਂ ਵੇਖਿਆ ਆਮ ਤਾਂ ਸੂਈਆਂ ਘੁੱਗਦੀਆਂ, ਇਹਦਾ ਆ ਮੈਂ ਸੁਣਿਆ ਮੀਟਰ ਘੁੱਗਦਾ ਯਾਰ ਇਹਦਾ।
ਇਹਦਾ ਬਈ ਤੂੰ ਪੁੱਛਣਾ ਇਹ ਸਾਰਾ ਮੈਪ, ਤੂੰ ਐਵੇਂ ਨਹੀਂ ਤੈਨੂੰ ਫੋਨ ਐ ਕਰਕੇ ਖੜਨਾ ਪੈਂਦਾ, ਮੈਪ ਮੂਪ ਸਾਰਾ ਇੱਥੇ ਹੀ ਦੱਸਦਾ ਇਹ।
ਅੱਛਾ, ਤੇ ਬਈ ਕਿਵੇਂ ਹੁਣ ਚਲਾਏਗਾ ਕਿ ਅਜੇ ਨਹੀਂ ਚਲਾਉਂਦਾ, ਕਿ ਉਦੋਂ ਟੂਰ ਤੇ ਵਰਕ ਕਰਦੀ?
ਹਾਂ, ਹਜੇ ਨਹੀਂ ਚਲਾਈਦੇ। ਹਾਂ, ਬਸ ਜਦੋਂ ਜਾਈਦਾ ਕਿਤੇ ਬਾਹਰ ਅੰਦਰ, ਜਦੋਂ ਨਹੀਂ ਪਤਾ ਹੁੰਦਾ ਉਦੋਂ ਚਲਾ ਲਈਦਾ।
ਠੀਕ ਹੈ ਠੀਕ ਹੈ।
ਹੂੰ,
ਇੱਧਰ ਆ ਕਿਵੇਂ ਬਈ, ਆਹ ਕੰਪਨੀ ਨੇ ਫਿਰ ਦਿੱਤੀ ਆਪਣੀ ਏਡੀ ਵੱਡਾ ਅਸਲਾ?
ਨਹੀਂ ਬਈ ਇਹ ਤਾਂ ਨਾਲ ਜਦੋਂ ਤੇਰੇ ਵਰਗਾ ਲੰਡਰ ਜਾਂ ਮਿਲ ਜੇ ਰਾਹ 'ਚ, ਫਿਰ ਉਹ ਕਰਨਾ ਪੈਂਦਾ ਸੌ ਕੰਮ, ਸਮਝੀਦਾ ਹੁੰਦਾ।
ਅੱਛਾ ਅੱਛਾ, ਠੀਕ ਹੈ।
ਹੂੰ,
ਤੇ ਇੱਧਰ ਆ ਜਾਈਏ ਕਿ ਬਈ ਇਹਨਾਂ ਸੱਚ ਯਾਰ ਆਪਾਂ ਪੁੱਛਣਾ ਰਹੇਗਾ ਕਿ ਇਹਦਾ ਇੰਜਣ ਕਿੰਨੇ ਹਾਰਸ ਪਾਵਰ ਆ ਕੀ?
ਆਹ ਟਰੈਕਟਰ ਵੇਖਿਆ ਵੀ 19 ਜਾਨ ਇਹੀ ਮਾਰਦਾ, ਉਹ ਤੋਂ ਵੱਧ ਹੀ ਮਾਰਦਾ ਹੋਊਗਾ
ਹਾਂ ਹਾਂ, ਅੱਛਾ, ਤਾਂ ਹੀ ਆ ਹੁੱਕ ਲਵਾਈ ਤੁਸੀਂ।
ਬਈ ਯਾਰ। ਕੰਟਰੋਲ ਮਗਰ ਮੋਟਰਸਾਈਕਲ ਪਾ ਕੇ ਫੇਰ ਘੜੀਸਣਾ ਪੈਂਦਾ ਇਹਨੂੰ, ਨਹੀਂ ਊਂ ਤਾਂ ਥੱਲੋਂ ਬੰਦੇ ਦੇ ਨਿਕਲ ਜਾਂਦਾ।
ਸਹੀ ਯਾਰ।
ਹੂੰ, ਆਹ ਭਾਰ ਭੂਰ ਤਾਂ ਹੀ ਨਾਲ ਪਾਇਆ ਵੀ ਆਹ ਵੇਖ।
ਅੱਛਾ ਅੱਛਾ, ਇਹ ਮੇਲੇ ਮੂਲੇ ਵੀ ਲਾਉਣੇ ਤੁਸੀਂ ਇਹਦੇ ਨਾਲ?
ਹਾਂ ਜਿਹੜਾ, ਹਾਂ ਬਈ ਮੇਲੇ ਲਾਈਦੇ ਆ, ਪਤਾ ਹੀ ਨਹੀਂ ਕਿੰਨੇ ਕੁ ਜਿੱਤ ਗਿਆ ਮੇਲੇ ਇਹ।
ਠੀਕ ਹੈ। ਅੱਛਾ ਯਾਰ,
ਹੂੰ, ਸਾਨੂੰ ਆਪ ਨਹੀਂ ਚੇਤਾ ਰਹਿੰਦਾ।
ਤੇ ਆਹ ਕਿਵੇਂ ਯਾਰ ਬਈ, ਮਗਰੋਂ ਥੋੜਾ ਜਿਹਾ ਕਿ ਐ ਆ।
ਤੇਰੀ ਭੈਣ ਨੂੰ ਇਹ ਤਾਂ ਵੇਖਿਆ ਹੀ ਮੈਂ ਅੱਜ ਭੈਣ ਚ। ਇਹ ਚੱਲ ਕੋਈ ਨਾ, ਹੋ ਜਾਂਦਾ ਹੁੰਦਾ, ਪਰਾਂ ਕਰ ਲਈ ਮਾੜਾ ਕੈਮਰਾ।
ਕੋਈ ਨੀ। ਮਿੱਤਰੋ, ਆਪਾਂ ਕਰਦੇ ਆਂ ਇਹਦੇ ਹੋਰ ਗੱਲਬਾਤ। ਤੇ ਬਈ ਇਹਦੇ ਯਾਰ ਗੇਅਰ ਗੁਰ ਕਿੰਨੇ ਕੁ ਆ? ਗੇਅਰਾਂ ਦਾ ਕੋਈ ਹੈ ਕੀ ਹਿਸਾਬ ਕਿਤਾਬ?
ਹਜੇ ਵੇਲਾ 5-7 ਹੋ ਗਏ ਸਾਲ ਬਈ ਲੈ ਨੂੰ, ਪਤਾ ਹੀ ਨਹੀਂ ਗੇਅਰ ਕਿੰਨੇ ਕੁ ਪੈ ਜਾਂਦੇ ਆ, ਕਿੰਨੇ ਕੁ ਨਿਕਲ ਜਾਂਦੇ ਆ।
ਹਾਂ ਹਾਂ ਬਈ। ਅੱਛਾ,
ਜਿੰਨੇ ਪਾਈ ਜਾਏਗਾ ਪਈ ਜਾਣਗੇ, ਕੱਢੀ ਜਾਏਗਾ ਕੱਢੀ ਜਾਏਗਾ। ਹਾਂ, ਸਾਨੂੰ ਨਹੀਂ ਪਤਾ ਲੱਗਿਆ ਜੀ, ਤੈਨੂੰ ਕਿੱਥੇ ਲੱਗ ਜੂ।
ਠੀਕ ਆ। ਆ ਯਾਰ ਕਿਵੇਂ ਤੁਸੀਂ ਇੱਥੋਂ ਉੱਪਰੋਂ ਟਾਪਾ ਖੋਲਿਆ ਹੋਇਆ?
ਇਹ ਫਿਰ ਬਈ ਆਪਣਾ ਟੋਚਣਾ ਦਾ ਕੰਮ ਆ, ਗਰਾਰੀਆਂ ਗਰੂਰੀਆਂ ਬਦਲਣੀਆਂ ਪੈਂਦੀਆਂ ਉਹ ਹਿਸਾਬ ਨਾਲ, ਤਾਂ ਹੀ ਆਪਾਂ ਕਿਹਾ ਐਂ ਸੌਖਾ ਹੋ ਜਾਂਦਾ ਕੰਮ।
ਅੱਛਾ, ਠੀਕ। ਤੇ ਆ ਸਟੈਂਡ ਸਟੂੰਡ ਯਾਰ ਇਹ ਵੀ ਬੜਾ ਯਾਰ,
ਹਾਂ, ਇਹ ਸਟੈਂਡ ਬਈ ਸਾਰੇ ਮੋਡੀਫਾਈ ਕੀਤੇ ਆ।
ਬੜਾ ਯਾਰ ਭੈਣ ਤਰਾ ਕੰਮ ਕੀਤਾ ਹੋਇਆ ਤੁਸੀਂ।
ਹੋਰ ਬਈ
ਇਹ ਫਿਰ ਯਾਰ ਇੰਨੀ ਪਾਵਰ ਆ ਤੇ ਫਿਰ ਬੈਟਰੀ ਵੀ ਇਹਨੂੰ ਵੱਡੀ ਚਾਹੀਦੀ ਹੋਊਗੀ। ਬੈਟਰੀ ਕਿਹੜੀ ਹੈ ਬਈ?
ਬੈਟਰੀ ਟਰਾਲਾ ਵੇਖਿਆ, ਵੱਡਾ ਟਰਾਲਾ?
ਨਹੀਂ ਬਈ, ਉਹ ਤਾਂ ਨਹੀਂ ਵੇਖੀ।
ਜਾਂ ਪਹਿਲਾਂ ਵੇਖ ਕੇ ਆ, ਫਿਰ ਬੈਟਰੀ ਵੇਖੀ ਇਹਦੀ ਤੂੰ।
ਅੱਛਾ ਯਾਰ, ਪਹਿਲਾਂ ਆਪਾਂ ਟਰਾਲਾ ਵੇਖ ਕੇ ਆਵਾਂਗੇ, ਫਿਰ ਬਾਈ ਨੂੰ ਮਿਲਾਂਗੇ।
ਹਾਂ, ਟਰਾਲਾ ਵੇਖ। ਹਾਂ
ਹੁਣ ਉੱਪਰ।
ਬਈ ਯਾਰ ਘੰਟਾ ਹੋ ਗਿਆ, ਕਾਹਤੋਂ ਲਹੂ ਪੀ ਜਾਂਦਾ?
ਹਾਂ ਬਈ।
ਕੋਈ ਖਾਣ ਖੂਨ ਨਹੀਂ ਲੈਂਦਾ, ਭੁੱਖ ਲੱਗੀ ਪਈ।
ਉਹ ਯਾਰ ਬਾਈ ਯਾਰ ਅਸੀਂ ਤਾਂ ਆਪ ਯਾਰ ਤੇਰੇ ਵਰਗੇ, ਅਸੀਂ ਤਾਂ ਚੱਲ ਟਾਈਮ ਲਿਆ ਤੇਰੇ ਤੋਂ ਯਾਰ।
ਇੱਥੋਂ ਅਮਰੂਦ ਮਰਾਦ ਤੋੜ ਕੇ ਖਵਾ ਦੇਣਾ ਭਰਾਵਾ, ਹੋਰ ਤਾਂ ਕੁਛ ਹੈ ਨਹੀਂ।
ਚੱਲ ਕੋਈ ਨਹੀਂ ਯਾਰ, ਆਪਾਂ ਗੱਲਬਾਤ ਹੀ ਕਰ ਲੈਂਦੇ ਹਾਂ, ਠੀਕ ਆ।
ਬਸ ਠੀਕ, ਹਾਂ ਕਰ ਲੈ।
ਤੇ ਇਹਦੇ ਬਈ ਯਾਰ ਚੈਨ ਚੂਣ ਦੀ ਗੱਲ ਕਰ ਲਈਏ, ਕਦੇ ਤੁਹਾਡਾ ਇਰਾਦਾ ਨਹੀਂ ਬਣਿਆ ਕਿ ਪੀਟੀਓ ਸ਼ਾਫਟ ਲਾ ਦਈਏ ਤੇ ਐਡੀ ਪਾਵਰ ਆ?
ਅਸੀਂ ਜ਼ੋਰ ਤਾਂ ਬਹੁਤ ਲਾਇਆ, ਪਰ ਲੱਗਣ ਨੂੰ ਥਾਂ ਹੈ ਨਹੀਂ ਇਹਦੇ ਕਿਤੇ।
ਅੱਛਾ,
ਹਾਂ, ਨਹੀਂ ਤਾਂ ਲਾ ਦੇਣੀ, ਆਪਣੇ ਜੁਗਾੜ ਕਰ ਲਈਦੇ ਬਹੁਤ ਆਪਣੇ।
ਠੀਕ ਆ।
ਹੂੰ।
ਤੇ ਯਾਰ ਫਿਰ ਬਾਕੀ ਵੀ ਇਹਦੀ ਟਰਾਲੀ ਟਰੂਲੀ ਕਿੰਨੇ ਫੁੱਟੀ ਪਾਉਣੇ ਇਹਦੇ ਮਗਰ?
ਵੱਡੇ ਘੋੜੇ ਟਰਾਲੀ ਵੇਖੀ?
ਹਾਂ, ਉਹ ਵੇਖੀ ਆ ਬਈ।
ਬਸ ਉਹ ਪਾ ਦਈਦੀ ਘੋੜੇ, ਆਪਣਾ ਟਰਾਲਾ ਖੜਾ, ਬਸ ਗੇੜਾ ਗੂੜਾ ਲਾ ਆਈਦਾ ਇਹਦੇ ਤੇ।
ਅੱਛਾ
ਜ਼ਰੂਰੀ ਐ ਕੈਮਨ ਤੇ ਪੈਸੇ ਲਾਉਣੇ ਇੰਨੇ? ਹਾਂ, ਉਹ ਹਾਂ ਵਧੀਆ ਵਾ।
ਅੱਛਾ, ਇਹ ਵਧੀਆ ਇਹਦੇ ਨਾਲ ਜਾਂਦਾ।
ਹੂੰ।
ਤੇ ਇਹਦੀ ਯਾਰ ਸਪੀਡ ਸਪੂਡ ਨਹੀਂ ਕਦੇ ਕੱਢੀ ਕੋਈ, ਕਿੰਨੀ ਸਪੀਡ ਕੱਢਦਾ ਉਹ?
ਸਪੀਡ ਰੂਬੀਕੌਣ ਭੱਜਦੀ ਵੇਖੀ?
ਬਈ ਤੈਨੂੰ ਕਿਹਾ ਯਾਰ, ਸਾਡੇ ਕੋਲ ਤਾਂ ਸਾਈਕਲ ਵੀ ਹੈ ਨਹੀਂ ਬਈ ਯਾਰ, ਤੂੰ ਕਾਹਤੋਂ ਯਾਰ।
ਬਸ ਜਾ ਤੂੰ ਪਹਿਲਾਂ ਹਾਈਵੇ ਤੇ ਵੇਖ ਭੱਜਦੀਆਂ ਕਿੰਨਾ ਕੁ, ਰੂਬੀਕੌਣ ਆ ਗਈ ਫੇਰ ਦੱਸੀ।
ਠੀਕ।
ਰੂਬੀਕੌਣ ਤਾਂ ਇਹਦੇ ਫੇਲ ਹੈ ਇਹਦੇ ਅੱਗੇ।
ਤੇ ਇਹਦੀ ਐਵਰੇਜ ਕਿੰਨੀ ਆ?
ਇਹ ਫਿਰ ਇਹ ਬਈ ਲੀਟਰ ਨਾਲ ਕੱਢ ਜਾਂਦਾ, 200-250 ਕੱਢ ਜਾਂਦਾ।
ਇੰਨੀ ਹਾਰਸ ਪਾਵਰ ਫਿਰ ਵੀ 200-250 ਕੱਢ ਜਾਂਦਾ।
ਹਾਂ, ਆਪਾਂ ਜਮਾਂ ਤੇਲ ਘਟਾ ਕੇ ਰੱਖੀ ਜਾਣਾ ਫਿਰ, ਸਮਝੀ ਜਾਂਦਾ।
ਠੀਕ ਹੈ। ਤੇ ਆਹ ਟੈਂਕੀ ਕਿੰਨੇ ਲੀਟਰ ਦੀ ਹੈ? ਇਹ ਟੈਂਕੀ ਹੈ ਨਾ ਇਹਦੀ?
ਹਾਂ ਹਾਂ, ਟੈਂਕੀ ਹੈ।
ਕਿੰਨੇ ਲੀਟਰ ਦੀ?
855 ਜਿੰਨਾ ਤੇਲ ਇਹ ਚ ਪੈ ਜਾਂਦਾ ਵਾ।
ਅੱਛਾ, ਹਾਂ ਹਾਂ ਹਾਂ।
55 ਲੀਟਰ ਦੀ ਹੁੰਦੀ ਹੈ ਟੈਂਕੀ ਉਹ।
ਮੈਨੂੰ ਲੱਗਦਾ ਫਿਰ ਇੱਕ ਦਿਨ ਪਵਾ ਕੇ ਤੇ ਸਾਲ ਲੋਡ ਨਹੀਂ ਹੋਣੀ।
ਹਾਂ, ਲੋੜ ਹੀ ਨਹੀਂ ਪੈਂਦੀ।
ਕਿ ਫਿਰ ਤੂੰ ਕਦੇ ਗਏ?
ਆਪਾਂ ਭਰਾਈ ਨਹੀਂ ਨਾ ਕਦੇ, ਉਹਨਾਂ ਕੁ ਪਵਾਈ ਦਾ।
ਅੱਛਾ ਅੱਛਾ, ਉਹ ਅੱਛਾ, ਕਦੇ ਤੁਸੀਂ ਟੂਰ ਟਾਰ ਤੇ ਨਹੀਂ ਗਏ ਇਹਦੇ ਤੇ?
ਟੂਰ ਤੇ ਜਾ ਵੜੀ ਦਾ ਬਈ, ਜੋ ਵਿਹਲੇ ਬੁੱਲੇ ਹੁੰਨੇ ਜਾ ਵੜੀ ਦਾ।
ਮੈਂ ਇੱਕ ਤੁਹਾਡੀ ਰੀਲ ਵੇਖੀ ਸੀ ਕਿ ਯਾਰ ਤੁਹਾਨੂੰ ਨਾ ਉੱਥੇ ਘੇਰ ਲਿਆ ਸੀ ਸਾਰੀ ਮੰਡੀਰ ਨੇ ਵੇਖਣ ਲਈ, ਫਿਰ ਤੁਸੀਂ ਉੱਥੋਂ ਮਸਾਂ ਆਏ ਸੀ।
ਹੂੰ ਹੂੰ ਹੋਰ ਬਈ ਹੁਣ ਤਾਂ ਹੀ ਪਲਟੀਨੇ ਲਵਾਏ ਆਪਾਂ ਸਟਿੱਕਰ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿਉਂ ਵਾਰੀ ਵਾਰੀ ਭਕਾਈ ਕਰਨੀ ਹੁੰਦੀ ਹੈ।
ਅੱਛਾ। ਉਹ ਯਾਰ ਕਰਨਾ ਪੈਂਦਾ ਬਾਈ ਯਾਰ, ਉਹ ਵੇਂਦੇ ਆ ਨਾ ਫਿਰ।
ਫਿਰ ਮੇਰਾ ਤਾਂ ਆਉਣਾ ਲਊਗੀ, ਉਹ ਵੇਂਦੇ ਤਾਂ ਉਹਨਾਂ ਨੂੰ ਦੱਸਦੀ ਬਾਅਦ ਚ।
ਉਹ ਯਾਰ, ਉਹ ਨਹੀਂ ਨਾ ਬਾਈ, ਤੂੰ ਯਾਰ ਗੁੱਸਾ ਹੀ ਕਰ ਗਿਆ ਤੂੰ ਤਾਂ ਯਾਰ ਬਾਈ ਯਾਰ ਤੂੰ।
ਉਹ ਬਾਈ ਪੁੱਛਣਾ ਹੁਣ ਤੂੰ, ਮੈਂ ਇੰਨਾ ਮੈਨੂੰ ਕੰਮ ਸੀ ਘਰੇ, ਤੂੰ ਇੱਥੇ ਚੱਕ ਕੇ ਮੈਨੂੰ ਕਹਿੰਦਾ ਆਇਆ।
ਉਹ 2 ਮਿੰਟ ਇਹ ਵੀ ਫਿਰ ਇਹ ਮੈਂ ਸੁਣਿਆ ਇਹਦੇ ਸਟਾਰਟਿੰਗ ਵਾਲਾ ਵੀ।
ਬਈ ਜਲਦੀ ਪੁੱਛ ਜਿਹੜਾ ਕੋਈ ਪੁੱਛਣਾ, ਮੈਂ ਜਾਣਾ ਯਾਰ, ਐ ਨਾ ਕਰੋ।
ਉਹ ਯਾਰ ਬਾਈ ਐ ਨਾ ਕਰ ਯਾਰ, ਤੂੰ ਖੜ ਜਾ 2 ਮਿੰਟ, ਸਾਨੂੰ ਇੰਟਰਵਿਊ ਕਰ ਲੈਂਦੇ।
ਉਹ ਤੂੰ ਹੀ ਤਾਂ ਭੋਰਨੀਆਂ ਭੋਰੀ ਆ ਭਰਾ।
ਉਹ ਨਾ ਯਾਰ ਬਈ ਐ ਤਾਂ ਨਾ ਕਹੇ ਯਾਰ, ਅਸੀਂ ਭੋਰਦੇ ਥੋੜੀ ਆ। ਇਹ ਮੈਂ ਸੁਣਿਆ ਇਹਦਾ ਵੀ ਸਟਾਰਟਿੰਗ ਵਾਲੇ ਚ ਵੀ ਲੋਕ ਲੱਗਿਆ ਹੋਇਆ।
ਹਾਂ ਬਈ ਹੁਣ ਆਪਾਂ ਸਕਾਰਪੀਓ ਆਈਆਂ, ਉਹ ਵੇਟ ਤੇ ਹੁੰਦੀ ਹੈ ਨਾ, ਸੀਟ ਤੇ ਬਹਿ ਗਏ ਵੇ ਉਹ ਸਟਾਰਟ ਆਪ ਹੀ ਹੋ ਜਾਂਦੀਆਂ, ਬਸ ਉਹ ਸਿਸਟਮ ਇਹਦੇ ਤੇ ਲਵਾਇਆ ਵੀ ਆਪਾਂ।
ਹਾਂ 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 ਹਾਂ। ਅੱਛਾ ਠੀਕ ਆ। ਯਾਰ ਸੀਟ ਵੀ ਯਾਰ ਕੋਈ ਡਿਫਰੈਂਟ ਜੀ ਆ ਹਨਾ ਯਾਰ।
ਯਾਰ ਹੋਰ ਕੀ ਆ, ਮੈਂ ਉਖਲੀ ਅਖਲੀ ਆ ਜਾਂਦਾ, ਐਂ ਤਾਂ ਨਹੀਂ ਪਤਾ ਲੱਗਦਾ ਬੁੜਕ ਦਾ, ਪੋਲੀ ਜੀ ਹੈ ਉਹਦੀ।
ਠੀਕ ਆ, ਫਿਰ ਸਮਾਨ ਸਮੂਨ ਰੱਖਣ ਨੂੰ ਵਿੱਚ
ਇੱਥੇ ਸੌ ਸਮਾਨ ਪਾਈ ਦਾ ਯਾਰ ਤੁਹਾਨੂੰ।
ਉਹ ਚੱਲ ਕੋ ਜ਼ਰੂਰੀ ਦੱਸਣਾ ਪੈਸੇ ਪੂਹੇ ਯਾਰ, ਸਾਰੀ ਪੈਸੇ ਪੂਹੇ
ਹਾਂ ਬਸ ਐਵੇਂ ਤੁਸੀਂ ਜ਼ਰੂਰੀ ਇਹਦਾ ਸਾਰਾ ਕੁਝ ਦਿਖਾਉਣਾ।
ਆ। ਫਿਰ ਆ ਡੈਂਟ ਕਿਵੇਂ ਪੈ ਗਿਆ ਯਾਰ ਕਿ ਕਿਸੇ ਨੇ?
ਇਹ ਬਈ ਤੈਨੂੰ ਪਤਾ ਹੁਣ ਤੇਰੇ ਵਰਗਾ ਲੱਗਦਾ ਹੁੰਦਾ ਹਨਾ ਬੰਦੇ ਤੇ, ਉਹ ਫਿਰ ਜਿਵੇਂ ਝਰੀਟਾਂ ਝਰੂਟਾਂ ਸਾਰੀਆਂ ਆਹ ਡਲੇ ਡੁਲੇ ਮਾਰੇ।
ਹਾਂ ਹਾਂ। ਅੱਛਾ,
ਹਾਂ, ਇਹ ਬਾਹਰ ਖੜਾ ਕੇ ਆਪਾਂ ਕੈਫੇ 'ਚ ਗਏ ਸੀਗੇ, ਉਦੋਂ ਨੂੰ ਕੰਮ ਕਰਤਾ ਅਗਲੇ ਨੇ।
ਇਹਦੇ ਡਲੇ ਮਾਰੇ ਇਹਦੇ ਤੇ। ਠੀਕ, ਇਹਨੂੰ ਬਈ ਸਟਾਰਟ ਕਰਕੇ ਵਿਖਾਉਂਗੇ ਇੱਕ ਵਾਰੀ ਆਪਾਂ ਯਾਰ ਮਾੜਾ ਜਿਹਾ।
ਸਟਾਰਟ ਯਾਰ ਕਿਉਂ ਮੇਰਾ ਤੇਲ ਬਾਲਦੇ ਆ ਭਰਾਵੋ ਤੁਸੀਂ?
ਉਹ ਯਾਰ 2 ਮਿੰਟ ਸਾਥੋਂ ਲੈ ਲਈ 20 ਰੁਪਏ।
ਮਾੜਾ ਸਾਈਡ ਤੇ ਹੋ ਜੀ ਬਈ ਵੀਡੀਓ ਵਾਲੇ, ਐਵੇਂ ਤੇ
ਇਹ ਬਈ ਸੜਪ ਨਹੀਂ ਨਿਕਲਦੀ ਇਹਦੀ ਕਿ ਲਵਾ?
ਸੈਲਫ ਲਵਾਤੀ ਯਾਰ।
ਅੱਛਾ, ਐਡਾ ਇੰਜਣ ਚੱਲਦਾ ਨਹੀਂ।
ਹਾਂ ਇੰਜਣਾ ਫਿਰ ਨਾ ਤੈਨੂੰ ਪਤਾ 100 ਕੰਮ ਹੋ ਜਾਂਦੇ ਆ,
ਠੀਕ ਆ
ਬੇਇੱਜ਼ਤੀ ਨਾ ਕਰਾ ਦੀ ਹੋ ਜਾ।
ਬਾਈ, ਸੋਚਦਾ ਮੈਨੂੰ ਲੱਗਦਾ ਬਈ ਤੇਰਾ ਮੰਗਮਾ ਹੀ ਆ
ਉਹ ਚਾਬੀ ਰਹਿ ਗਈ ਸੀ ਬਾਹਰ। ਨਹੀਂ ਬਈ ਯਾਰ ਆਪਣਾ ਹੀ ਆ। ਦੱਸੋ
ਯਾਰ। ਆਵਾਜ਼ ਵੀ ਜਮਾ ਪਲਟੀਨੇ ਵਰਗੀ ਆ ਨਾ ਯਾਰ।
ਉਹਦਾ ਫਿਰ ਕਿਰਾਇਆ ਸਾਰਾ ਤੈਨੂੰ ਦੱਸਿਆ ਪਲੈਟੀਨਾ ਹੀ ਆ ਬਣਾਇਆ ਇੱਕ ਹਿਸਾਬ ਦਾ ਸੀ ਆਪਾਂ ਲਵਾ ਕੇ ਸਾਰਾ ਸਟਿੱਕਰ ਆਪਾਂ ਉਹ ਲਵਾਤਾ ਨਾ ਸਲੈਂਸਰ ਉਹਦਾ ਲਵਾਤਾ ਪਲੈਟੀਨੇ ਦਾ।
ਅੱਛਾ
ਉਹ ਤਾਂ ਤੈਨੂੰ ਇੱਥੇ ਨਾ ਬੋਲੇ ਹੋ ਜਾਣਾ ਸੀ ਤੇਰੇ ਕੈਮਰੇਮੈਨ ਨੇ।
ਠੀਕ ਆ ਯਾਰ, ਲਾਈਟ ਵੀ ਬਹੁਤ ਵੱਡੀ ਆ ਨਾ, ਪਾਵਰ ਜਗਾ ਕੇ ਮੜੀ ਵਿਖਾ ਰਹੀ ਆਪਾਂ ਯਾਰ ਕਿ ਤੇਲ ਤੇਲ ਕੋ ਨਹੀਂ ਯਾਰ ਪਵਾ ਦਾਂਗੇ ਬਈ।
ਹੁਣ ਬਈ ਯਾਰ ਯਾਰ ਬਈ ਜਾ ਵੜੋ ਯਾਰ, ਲਓ।
ਬਾਈ ਬਣ ਕੇ ਯਾਰ, ਬਾਈ ਬਣ ਕਰਦੇ ਯਾਰ।
ਲਾਈਟ ਕੋਈ ਨਾ, ਬਾਅਦ ਚ ਦਿਖਾਵਾਂਗੇ ਤੁਹਾਨੂੰ, ਹਨੇਰੇ ਨੂਰੇ ਚ ਦਿਖਾਵਾਂਗੇ।
ਯਾਰ ਬਾਈ
ਲਹੂ ਨਾ ਪੀਆ ਕਰੋ, ਮੈਂ ਇੰਨਾ ਟਾਈਮ ਦੇਤਾ ਤੁਹਾਨੂੰ। ਹਾਂ ਚੱਲ ਬਸ ਹੁਣ ਕਰ ਬਈ,
ਬਾਈ ਕੋਈ ਯਾਰ ਬਾਈ ਕੋਈ ਸੇਵਾ ਪਾਣੀ ਤਾਂ ਕਰ ਦਿੰਦਾ ਸੀ ਯਾਰ, ਇੰਨੀ ਬਾਤ ਤੋਂ ਯਾਰ।
ਪਾਣੀ ਪੀਣਾ ਪੈਣਾ ਆ ਯਾਰ।
ਪਾਣੀ ਨਹੀਂ ਯਾਰ,
ਲੈ ਦੱਸ, ਸੱਤਾਂ ਸਮੁੰਦਰਾਂ ਦਾ ਪਾਣੀ ਆਉਂਦਾ, ਆਇਓ ਪਿਆ ਮੈਂ ਘੁੱਟ ਘੁੱਟ।
ਉਹ ਵੀ ਅਸੀਂ ਸੱਤਾਂ ਤੇ ਪੀਂਦੇ ਹੀ ਨਹੀਂ ਨਾ, ਪਚਦਾ ਨਹੀਂ ਸਾਨੂੰ। ਤੂੰ ਐਂ ਕਰ, ਉਹਨਾਂ ਨੂੰ ਯਾਰ ਕੋਈ ਖਵਾ ਪਿਆ ਦੇ ਯਾਰ, ਅਸੀਂ ਨਹੀਂ। ਤੂੰ ਐਂ ਕਰ, ਸਾਡੇ ਚੈਨਲ ਨੂੰ ਕਹਿ ਦੇ ਸਬਸਕ੍ਰਾਈਬ ਕਰ ਲੈ ਭਾਈ ਬਣ ਕੇ ਯਾਰ।
ਬਈ ਇੱਕ ਤਾਂ ਮੇਰੀ ਗੱਲ ਸੁਣ, ਆਹੋ ਬਈ ਇਹਨਾਂ ਦਾ ਉਹ ਕਰ ਲੋ ਜੇ, ਆਹ ਜਿਹੜਾ ਆਊਗਾ ਚੈਨਲ ਨੂੰ ਉਹ ਕਰ ਲੋ, ਕੀ ਕਹਿੰਦੇ ਹੁੰਦੇ ਬਈ ਉਹ ਸਬਸਕ੍ਰਾਈਬਰ ਕਰ ਦੋ ਯਾਰ, ਉਹ ਮਾੜਾ ਜਿਹਾ ਲਾਈਕ ਲੂਈਕ ਕਰ ਦੋ ਜੇ, ਹੋਰ ਕੀ ਆ ਯਾਰ, ਵਿਚਾਰਿਆਂ ਦਾ ਤਾਂ ਰੋਟੀ ਚੱਲੀ ਜਾਂਦੀ ਇਹਨਾਂ ਤੋਂ, ਆਪਾਂ ਨੂੰ ਤਾਂ ਵਿਹਲਿਆਂ ਨੂੰ ਇਹ ਜਰਦੇ ਨਹੀਂ।
ਆਹੋ ਸਬਸਕ੍ਰਾਈਬ। ਹਾਂ ਤੇ ਮਿੱਤਰੋ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਤੇ ਬਾਕੀ ਹੁਣ ਯਾਰ ਖੜ ਜਾ ਬਈ ਯਾਰ, ਸਾਨੂੰ ਛੱਡ ਕੇ ਆਈ ਅਜੇ, ਸਾਨੂੰ ਬੱਸ ਚੜਾ ਆਈ।
ਚੱਲ ਹੁਣ ਮੈਂ ਜਾਵਾਂ ਬਈ। ਯਾਰ ਇੱਕ ਤਾਂ ਤੁਸੀਂ ਬੰਦੇ ਨੂੰ ਯਾਰ ਕੰਮ ਤੋਂ ਉਹ ਹਟਾਉਣੇ ਆ, ਗੁੱਸਾ ਨਾ ਕਰੀ ਬਈ, ਮੈਂ ਤੈਨੂੰ ਮਾੜੀ ਮਾੜੀ ਡੰਡ ਲਾਉਂਗਾ।
ਨਹੀਂ ਬਈ ਗੱਲ ਹੀ ਗੁੱਸੇ ਵਾਲੀ ਆ ਬਈ ਫਿਰ।
ਹੁਣ ਮੇਰੀ ਗੱਲ ਸੁਣ, ਇੱਕ ਤਾਂ ਤੁਸੀਂ ਮੈਨੂੰ ਘਰੋਂ ਲਿਆਏ, ਹੁਣ ਮੈਂ ਖੇਤੋਂ ਆਇਆ ਸੀ ਤੇ ਪਿਆਸ ਸੀ ਝੱਟ, ਤੁਸੀਂ ਪੈ ਨੂੰ ਨਹੀਂ ਜਰਿਆ ਲੈ ਆਏ ਇੱਥੇ। ਹੁਣ ਤੁਹਾਨੂੰ ਮੈਂ ਧੁੱਪੇ ਇੰਨੀ ਗਰਮੀ ਆ, ਤੁਹਾਨੂੰ ਮੈਂ ਬੱਸ ਚੜਾ ਕੇ ਆਵਾਂ
ਓ ਯਾਰ ਬਈ ਫਿਰ ਅਸੀਂ ਵੀ ਯਾਰ ਤੁਰ ਕੇ ਆਏ ਇੰਨੀ ਵਾਰ ਯਾਰ ਤੇਰੇ ਕਰਕੇ ਯਾਰ, ਤੇਰੇ ਫੈਨ ਆ ਯਾਰ ਬਈ ਅਸੀਂ ਯਾਰ।
ਬਈ ਯਾਰ। ਕੋਈ ਨਾ ਫਿਰ ਬਈ, ਚਲੋ ਕੋਈ ਨਾ ਯਾਰ, ਫੈਨ ਆ ਤਾਂ ਫਿਰ ਚੜਾਵਾਂਗੇ ਯਾਰ, ਕੋਈ ਨਾ।
ਚਲੋ ਠੀਕ ਆ ਮਿੱਤਰੋ। ਹਾਂਜੀ ਮਿੱਤਰੋ, ਤੁਹਾਨੂੰ ਸਾਡੀ ਇਹ ਇੰਟਰਵਿਊ ਕਿਵੇਂ ਦੀ ਲੱਗੀ? ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਓ ਤੇ ਆਪਣੇ ਚੈਨਲ ਨੂੰ ਕਰ ਲਿਓ ਮਿੱਤਰੋ ਸਬਸਕ੍ਰਾਈਬ, ਕਿਉਂਕਿ ਆਪਾਂ ਇਦਾਂ ਦੀਆਂ ਇੰਟਰਵਿਊ ਲੈ ਕੇ ਆਉਂਦੇ ਰਵਾਂਗੇ। ਤੇ ਮਿੱਤਰੋ ਬਸ ਸਪੋਰਟ ਬਣਾਈ ਰੱਖਿਓ ਤੇ।
ਕਰ ਦਿਓ ਲਾਈਕ ਕਮੈਂਟ ਬਈ।